ਵਰਿੰਦਰ ਸਿੰਘ ਘੁੰਮਣ ਭਾਵੇਂ ਇਸ ਦੁਨੀਆ ਤੇ ਨਹੀਂ ਰਿਹਾ, ਪਰ ਰਹਿੰਦੀ ਦੁਨੀਆ ਤੱਕ ਲੋਕਾਂ ਦੇ ਦਿਲਾਂ 'ਚ ਵਸਦਾ ਰਹੇਗਾ। ਸੌ ਕਿੱਲੇ ਦਾ ਮਾਲਕ ਸੀ ਜੱਟ, ਗਿਆਰਾਂ ਸੌ ਮੱਝਾਂ ਰੱਖੀਆਂ ਸੀ ਤੇ ਹਰ ਇੱਕ ਨੂੰ ਇਹੀ ਕਹਿੰਦਾ ਸੀ ਕਿ ਪੰਜਾਬ 'ਚ ਰਹਿ ਕੇ ਮਿਹਨਤ ਕਰੋ, ਕੋਈ ਨਸ਼ਾ ਨਾ ਕਰੋ ਤੇ ਸ਼ਾਕਾਹਾਰੀ ਰਹਿ ਕੇ ਚੰਗੇ ਸਰੀਰ ਬਣਾਓ, ਕਿਉਂਕਿ ਵਰਿੰਦਰ ਘੁੰਮਣ ਦੁਨੀਆ 'ਚ ਪਹਿਲਾ ਸ਼ਾਕਾਹਾਰੀ ਬਾਡੀ ਬਿਲਡਰ ਸੀ ਜਿਸ ਨੇ ਬਹੁਤ ਹੀ ਜ਼ਿਆਦਾ ਸਰੀਰ ਬਣਾਇਆ ਹੋਇਆ ਸੀ। ਸੋ ਵਰਿੰਦਰ ਘੁੰਮਣ ਦਾ ਤੁਹਾਨੂੰ ਇੱਕ ਨਿੱਕਾ ਜਿਹਾ ਵੀਡੀਓ ਕਲਿੱਪ ਦਿਖਾਉਣ ਜਾ ਰਹੇ ਹਾਂ, ਜਿਸ ਵਿੱਚ ਤੁਸੀਂ ਦੇਖੋਗੇ ਕਿ ਜੱਟ ਕਿਵੇਂ ਬਾਲਟੀਆਂ ਦੀਆਂ ਬਾਲਟੀਆਂ ਹੀ ਦੁੱਧ ਦੀਆਂ ਪੀ ਜਾਂਦਾ ਹੁੰਦਾ ਸੀ।
ਤੁਸੀਂ ਦੇਖੋ, ਮੈਂ ਦੁਨੀਆ ਦਾ ਪਹਿਲਾ ਵੈਜੀਟੇਰੀਅਨ, ਵਰਲਡ ਦਾ ਵਿਸ਼ਵ ਬਿਗੇਸਟ ਬਾਡੀ ਬਿਲਡਰ।
ਹਾਂ, ਇਹ- ਇਹ ਵੱਡੀ ਗੱਲ ਹੈ।
ਔਰ ਮੈਂ ਜਦੋਂ ਸ਼ੁਰੂਆਤ ਕੀਤੀ ਸੀ ਤੇ ਅਸੀਂ ਘਰ ਦੀ ਖੁਰਾਕ ਦੋ ਹਜ਼ਾਰ ਦੋ ਦੋ ਹਜ਼ਾਰ ਇੱਕ ਦੇ ਵਿੱਚ ਤਾਂ ਆਪਣੇ ਡੱਬੇ ਡੁੱਬੇ ਤੇ ਤਾਂ ਹੁੰਦੇ ਹੀ ਨਹੀਂ ਸੀਗੇ ਜੀ।
ਤੁਸੀਂ ਕਦੇ ਕੋਈ ਮਟਨ ਚਿਕਨ ਕੁਛ ਨਹੀਂ?
ਨਾ, ਮੈਂ ਅੰਡਾ ਮਾਸ ਬਿਲਕੁਲ ਨਹੀਂ ਖਾਂਦਾ, ਕਦੀ ਵੀ ਨਹੀਂ ਕੀਤਾ ਟੇਸਟ।
Taste ਵੀ ਇਹ ਕਿੱਡੀ ਵੱਡੀ ਗੱਲ ਹੈ। ਮਤਲਬ ਇਹ ਇੱਕ ਬਹੁਤ ਵੱਡਾ ਸੁਭਾਸ਼ ਗੋਇਲ ਹੈਲਥ ਸ਼ੋਅ ਦੇ ਵਿੱਚੋਂ ਮੈਸੇਜ ਲਾ ਲਓ ਜਾਂ ਘੁੰਮਣ ਸਾਹਿਬ ਵੱਲੋਂ ਵਰਲਡ ਲੈਵਲ ਦਾ ਮੈਸੇਜ ਲਗਾ ਲਓ ਕਿ ਸਿਹਤ ਨੂੰ ਫਿੱਟ ਰੱਖਣ ਵਾਸਤੇ ਕਿਸੇ ਹੋਰ ਜਾਨਵਰ ਨੂੰ ਮਾਰ ਕੇ ਖਾਣ ਦੀ ਲੋੜ ਨਹੀਂ ਹੈ।
ਹਾਂਜੀ, ਜੇ ਤੁਸੀਂ ਵੀ ਵਰਿੰਦਰ ਘੁੰਮਣ ਨੂੰ ਦਿਲ ਤੋਂ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਰੱਬ ਰਾਖਾ।